ਅੱਖਾਂ ਦੇਖਿਆ ਬਾਕਾ ਸਾਰੇ ਫੋਨ ਵੀਰੇ ਕੋ ਆ।
ਪੀਬੀ ਜ਼ੀਰੋ ਇੱਕ ਆਪਣੀ ਕਿਹੜੀ ਗੱਡੀ ਨੰਬਰ ਦੱਸੋ, ਦੱਸੋ ਬਾਈ।
ਤਿਰਾਸੀ ਬਾਈ ਬਈ।
ਬਾਈ, ਕੱਲੇ ਬੰਦੇ ਨੂੰ ਹਿਮਾਚਲ ਦੇ ਦਾਰੂ ਪੀ ਕੇ ਬੰਦੇ ਦਸ ਬੰਦੇ ਕੱਲੇ ਨੂੰ ਪਏ ਆ।
ਬੇਫਾਲਤੂ ਬੇਬੈਣ ਚੋਦੋ।
ਭੈਣ ਤੋਂ ਤੁਹਾਨੂੰ ਫੁੱਦੂ ਬਣਾ ਰੱਖਿਆ ਮਾਰਾ ਪੀਬੀ ਜ਼ੀਰੋ ਇੱਕ।
ਦਾਰੂ ਪੀ, ਉਹ ਵੀ ਦਾਰੂ ਪੀਤੀ ਵੀਰਾ।
ਉਹ ਗੱਡੀ ਪੈ।
ਠੀਕ ਹੈ ਭਾਜੀ, ਪੁਲਿਸ ਵਾਲੇ
ਕੁਛ ਨਹੀਂ ਹੋਇਆ ਬਾਈ, ਸਾਰੇ ਹੀ ਇਦਾਂ ਹੀ ਲਿਖਤ ਪੜਤ ਹੋ ਗਈ, ਬਸ ਗਿਆ ਬਾਈ। ਅਸੀਂ ਮੰਨ ਅਸੀਂ ਪਤਾ ਕਿਆ ਗੱਲ ਮੰਨਦੇ ਆ ਭਾਜੀ ਵੀ ਪੀਬੀ ਜ਼ੀਰੋ ਇੱਕ ਵਾਲਾ ਡਰਾਈਵਰ ਜ਼ੀਰੋ ਆ। ਇੱਥੇ ਵੀ ਪੰਜਾਬ ਦੇ ਵਿੱਚ ਵੀ ਇੰਨੀ
ਬਾਈ, ਪੀਬੀ ਜ਼ੀਰੋ ਇੱਕ ਵੀ ਹਰਿਆਣਾ ਵੀ ਜ਼ੀਰੋ ਆ।
ਹਰਿਆਣਾ ਵੀ ਜ਼ੀਰੋ ਆ, ਪੀਬੀ ਜ਼ੀਰੋ ਇੱਕ ਵੀ ਜ਼ੀਰੋ ਆ।
ਵੀਡੀਓ ਬਣਾ ਰਹੇ ਭਾਜੀ।
ਠੀਕ ਹੈ ਸਰ, ਧੰਨਵਾਦ।
ਨੰਬਰ ਆਪਣੀ ਪੀਬੀ ਜ਼ੀਰੋ ਇੱਕ। ਇਹ ਬਾਈ ਆਪਣੀ ਵੀਡੀਓ ਚੜੀ ਹੈ, ਸ਼ੇਅਰ ਹੋਊਗੀ ਬਾਈ।
ਪਰਸਨਲੀ ਵੀਡੀਓ ਬਣਾਈ।
ਬਾਈ, ਆਪਣਾ ਆਪਣਾ ਨਾਮ ਦੱਸੋ।
ਬਾਈ, ਦੱਸੀ ਮੇਰਾ ਭਰਾ।
ਦੱਸੋ ਬਾਈ ਪੂਰਾ, ਕੀ ਤੁਹਾਡਾ ਨਾਮ, ਗੱਡੀ ਨੰਬਰ ਕੀ ਆ, ਕੀ ਤੁਹਾਡੇ ਨਾਲ ਹੋਇਆ?
ਓ ਯਾਰ, ਮੈਂ ਭਰਾ ਜਸਪਾਲ ਸਿੰਘ, ਮੈਂ ਮੈਂ ਜੋ
ਚਲੋ ਕੋਈ ਬਾਤ ਨਹੀਂ, ਡਰਾਈਵਰ ਬੰਦੇ ਦੋ ਚਾਰ ਪੈਗ ਲਾਣੇ ਪੈਂਦੇ ਆ, ਸਾਡਾ ਕੰਮ ਹੈ।
ਨਹੀਂ, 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 ਬਾਈ ਦਾ ਪੈਗ ਨਹੀਂ ਲੱਗਾ।
ਸੁਣੋ ਬਸ ਸੁਣੋ, ਸਾਡਾ ਕੰਮ
ਪੈਗ ਦੀ ਗੱਲ ਛੱਡ ਯਾਰ ਵੀਰੇ, ਪਰੇ ਦੇ ਬੈਕ ਕਰਦੇ ਵੇ ਗੱਡੀ ਭੈਣ ਚੋਦ, ਸਾਲੇ ਹਮਲਾ ਕਰਦਾ ਮੈਂ ਬੇਫਾਲਤੂ ਚੋਣਾ ਨੇ।
ਕਿੰਨੇ ਬੰਦੇ ਸੀ?
ਉਹਨਾਂ ਕੋ ਦਾਰੂ ਦੀ ਬੋਤਲਾਂ
ਦਸ ਪੰਦਰਾਂ ਮਿੰਟ ਦੇ ਭੈਣ ਚੋਦ।
ਦਸ ਬੰਦੇ ਸੀ।
ਉਹਨਾਂ ਕੋ ਵੀਰਾ ਜੀ ਦਾਰੂ ਦੀ ਬੋਤਲ ਹੱਥ ਵਿੱਚ ਉਹਨਾਂ ਦੇ ਸੀਗੀਆਂ ਵੀਰੇ। ਆ ਬਾਈ ਚੋ, ਬਾਈ ਨੂੰ ਬੰਦਾ ਮਾਰ ਦੇਣਾ ਹੀ।
ਦਾਰੂ ਪੀ ਕੇ ਬੈਠੇ ਸੀ ਉਹ ਭੈਣ
ਪੀਬੀ ਜ਼ੀਰੋ ਇੱਕ ਨੰਬਰ ਕੀ ਆ ਆਪਣਾ?
ਡੀ ਤਿਰਾਸੀ ਪਚਾਸੀ।
ਯੂਨੀਅਨ ਕਿਹੜੀ ਆਪਣੀ ਵੀਰ?
ਵੀਰੇ, ਪੰਜਾਬ ਯੂਨੀਅਨ।
ਪੰਜਾਬ ਯੂਨੀਅਨ, ਓਕੇ। ਕੋਈ ਨਾ ਬਾਈ, ਆਪਣਾ
ਇਹ ਬਾਈ ਆਪਣੇ ਭਰਾ ਪੰਜਾਬੀ ਨਾਲ ਖੜੇ ਨਾ, ਤਾਂ ਇੱਥੇ ਖੜੇ ਆ।
ਹੋਟਲ ਵਾਲੇ ਵੀ ਆ ਕੇ ਬਚਾ ਸਕਦੇ ਸੀ, ਕਿਉਂਕਿ ਡਰਾਈਵਰ ਲੈ ਕੇ ਆਂਦਾ ਇੱਥੇ, ਠੀਕ ਹੈ, ਸਵਾਰੀਆਂ। ਹੋਟਲ ਵਾਲਾ ਤਮਾਸ਼ਾ ਦੇਖ ਰਿਹਾ ਸੀ ਖੜ ਕੇ, ਕੋਈ ਅੱਗੇ ਨਹੀਂ ਆਇਆ।
ਨੰਬਰ ਬੋਲ। ਕੋਈ ਨਹੀਂ ਅੱਗੇ ਆਇਆ। ਅੱਜ ਤੋਂ ਪਹਿਲੋਂ ਵੀ ਇਹ ਕਾਂਡ ਹੋਇਆ।
ਗੱਡੀ ਨੰਬਰ ਗੱਡੀ ਨੰਬਰ H P zero ਇੱਕ K ਛਿਆਹਠ ਅਠਾਨਵੇਂ, H P zero ਇੱਕ K ਛਿਆਸਠ ਨੌਂ ਅੱਠ।
ਇਹ
ਦੁਬਾਰਾ ਬੋਲੋ ਬਾਈ, ਦੁਬਾਰਾ ਬੋਲੋ।
H P zero ਇੱਕ K ਛਿਆਸਠ ਨੌਂ ਅੱਠ ਅਲਟੋ।
ਇਹ ਸਾਡੇ ਭਰਾ ਦੇ ਨਾਲ ਏਦਾਂ ਹੋਇਆ, ਏਦਾਂ ਨਹੀਂ ਹੋਣ ਦਵਾਂਗੇ ਬਾਈ।
ਸ਼ਰੇਆਮ ਦਾਰੂ ਦੀ ਬੋਤਲਾਂ ਫੜੀ ਫੜੀ ਫਿਰਦੇ।
ਕੱਲ ਸਵਾਰੀ ਲੈ ਕੇ ਜਾਈਏ, ਨਾ ਲੈ ਕੇ ਜਾਈਏ, ਆਪਾਂ ਇਹ ਬਾਈ ਦੇ ਨਾਲ ਇਨਸਾਫੀ ਨਹੀਂ ਹੋਣ
ਨਹੀਂ ਜਾਊਗਾ,
ਭਾਜੀ, ਕੀ ਗੱਲ ਹੋਈ ਹੈ ਤੁਹਾਡੇ ਨਾਲ?
ਕੁਛ ਨਹੀਂ ਭਾਜੀ, ਮੈਂ ਕਰ ਰਹੀ ਸੀ, ਗੱਡੀ ਬੈਕ ਕਰ ਰਹੀ, ਠੀਕ ਹੈ, ਜਦ ਕਿ ਮੈਂ ਉਹਨਾਂ ਨੂੰ ਇੱਕ ਮਿੰਟ ਰਿਕੁਐਸਟ ਕਰਕੇ ਮੰਗਿਆ ਵੀ ਹਾਂ ਵੀ ਭਾਜੀ ਇੱਕ ਮਿੰਟ ਦੇ ਦਿਓ, ਮੈਂ ਗੱਡੀ ਬੈਕ ਕਰ ਰਿਹਾ ਹਨੀ, ਮੈਂ ਹੋਟਲ ਦੇ ਬਿਲਕੁਲ ਸਾਹਮਣੇ ਸੀ, ਠੀਕ ਹੈ, ਮੈਂ ਗੱਡੀ ਬੈਕ ਕਰ ਦਿਆਂ, ਪਰ ਉਹਨਾਂ ਨੇ ਸਾਲਿਆਂ ਨੇ ਆਂਦਿਆਂ ਹੀ ਮੈਨੂੰ ਤੇ ਅਟੈਕ ਕਰਤਾ।
ਇਹ ਬਾਈ
ਕੋਈ ਗੱਲ ਨਹੀਂ ਯਾਰ, ਸਾਡੇ ਸਾਹਮਣੇ ਦੀ ਗੱਲ ਹੈ ਇਹ।
ਆਂਦਿਆਂ ਅਟੈਕ ਕਰਤਾ। ਭਾਜੀ ਸਾਹਮਣੇ, ਹਾਂ।
ਇਹਨਾਂ ਦੇ ਦੇਖੋ ਨਿਸ਼ਾਨ ਲੱਗੇ ਹੋਏ ਬਾਈ ਦੇ, ਆਹ ਕੱਟ ਲੱਗੇ ਆ, ਬਾਕੀ ਬਾਈ ਦੇ ਕੱਪੜੇ ਪਾਟੇ ਸੀਗੇ, ਉਹ ਯੂਨੀਫਾਰਮ ਪਾ ਕੇ ਲਏ।
ਮੈਂ ਮੈਂ ਮੌਕੇ ਇੱਕਦਮ ਇੱਕ ਬੰਦੇ ਨੂੰ ਦਸ ਬੰਦੇ ਚਿੰਬੜਦੇ ਨੇ ਜੀ। ਤੁਸੀਂ ਉਸ ਟਾਈਮ ਇਕੱਲੇ ਬੰਦੇ ਦਾ ਕੀ ਪੇਸ਼ ਚੱਲੂਗਾ? ਜਾਨੂੰ ਅਸੀਂ ਪਹੁੰਚੇ ਇਹਨਾਂ ਦੀ ਮਦਦ ਲਈ,
ਉਹਨਾਂ ਦੀ ਗੱਡੀ ਵੀ ਦਿਖਾਈ ਜਾਵੇ, ਭਾਜੀ ਦੀ ਗੱਡੀ ਨੰਬਰ ਵੀ ਦਿਖਾਈ ਜਾਵੇ।
ਬੀਅਰ ਦੀਆਂ ਬੋਤਲਾਂ ਉਹਨਾਂ ਦੇ ਹੱਥ ਦੇ ਵਿੱਚ ਸੀ ਤੇ ਉਹ ਲਲਕਾਰੇ ਮਾਰ ਕੇ ਨਿਕਲੇ ਨੇ।
ਬਾਈ ਜੀ, ਫੜੋ ਇੱਕ ਮਿੰਟ।
ਆ ਬਾਈ ਦਾ ਹਨਾ ਇੱਥੇ ਹਸਪਤਾਲ
ਬਾਈ ਜੀ, ਮੈਂ ਅੰਬਾਲੇ ਤੋਂ ਆ, ਮੈਂ ਅੰਬਾਲੇ ਤੋਂ ਆ ਬਾਈ ਜੀ, ਠੀਕ ਆ, ਮੇਰਾ ਕੁਰੂਕਸ਼ੇਤਰ ਨੰਬਰ ਆ, ਮੈਂ ਅੰਬਾਲੇ ਤੋਂ ਆ। ਬਾਈ ਨਾਲ ਮੈਂ ਅਹ, ਸਾਢੇ ਤਾਂ ਤਿੰਨ ਵਜੇ ਦਾ ਮਿਲਿਆ ਸੀ, ਅਸੀਂ ਇਕੱਠੇ ਸੀ, ਇੱਕ ਹੋਟਲ ਆ ਸਾਡਾ ਦੋ ਤਿੰਨ ਦਿਨ ਦੇ ਲਈ। ਇਹ ਬਾਈ ਮੇਰਾ ਇਹ ਰੋਟੀ ਖਾਣ ਲਈ ਗਿਆ ਸੀ, ਰੋਟੀ ਖਾ ਕੇ ਇਹ ਗੱਡੀ ਪੂਰਾ ਪੂਰਾ ਸਪੇਸ ਹੈ ਹੋਟਲ ਦੇ ਅੱਗੇ, ਵੀਡੀਓ ਮੈਂ ਲੋਕੇਸ਼ਨ ਸਾਰਾ ਕੁਝ ਪਾ ਪਾ ਦਿੰਦਾ। ਇਹ ਗੱਡੀ ਐਡੇ ਕਰਕੇ ਪਿੱਛੇ ਬੈਕ ਕਰਦਾ, ਗੱਡੀ ਥੱਲੇ ਉਤਰੇ, ਮੇਰੇ ਮੌਕੇ ਦੀ ਗੱਲ ਹੈ, ਉਹ ਕਹਿੰਦੇ ਸੀ ਇਹ ਥੱਲੇ ਉਤਰੇ, ਕਹਿੰਦਾ ਇੱਕ ਮਿੰਟ ਦੇ ਬਾਈ, ਮੈਂ ਗੱਡੀ ਬੈਕ ਕਰ ਲਾਂ, ਮੈਂ ਤੁਹਾਡੇ ਨਾਲ ਗੱਲ ਕਰ ਲਾਂਗਾ। ਇਹਨਾਂ ਹੱਥ ਪਾਈ ਕਰਤੀ ਬਾਈ ਨਾਲ, ਥੱਪੜ ਮਾਰਤੇ। ਦੇਖੋ ਕੋਈ ਥੱਪੜ ਮਾਰ, ਥੱਪੜ ਤਾਂ ਮਾਰਨੇ ਪੈਣੇ ਬਾਈ ਜੀ, ਠੀਕ ਆ।
ਦਾਰੂ ਦੀ ਬੋਤਲਾਂ ਵੀ ਸੀ ਉਹਦੇ
ਉਹਨਾਂ ਕੋਲ ਬੀਅਰ ਦੀ ਬੋਤਲਾਂ, ਵੀਡੀਓ ਸਾਰਾ ਕੁਝ ਆ ਰਿਹਾ ਬਾਈ, ਮੌਕੇ ਦੀ ਗੱਲ ਹੈ ਬਾਈ।
ਤੁਹਾਡੇ ਕੱਪੜੇ ਆ ਨਾ?
ਹਾਂਜੀ ਹਾਂਜੀ, ਇਹ ਇਹਦੇ ਇਹ ਇਹਦੇ ਬਾਈ ਦੇ ਇਹ ਇਹਦੇ ਕੱਪੜੇ ਬਾਈ ਜੀ।
ਕੱਪੜੇ ਪਾੜੇ ਗਏ ਨੇ, ਦੁਬਾਰਾ ਪੁਲਿਸ ਵਾਲਿਆਂ ਨੇ ਵਰਦੀ ਪਵਾ ਕੇ ਇਹਨਾਂ ਦੇ ਬਿਆਨ ਲਿੱਤੇ ਗਏ ਨੇ ਔਰ ਹਸਪੀਟਲ ਦੇ ਵਿੱਚ ਇਸ ਮੇਰੇ ਭਰਾ ਨੂੰ ਦਵਾਈ ਵੀ ਨਹੀਂ ਦਿੱਤੀ ਗਈ ਔਰ ਡਰਿੰਕ ਦਾ ਇਸ਼ੂ ਬਣਾ ਕੇ
ਠੀਕ ਆ? ਹਰਿਆਣਾ ਪੰਜਾਬ ਇਹਨੂੰ ਤੰਗ ਕਰਿਆ ਹੋਇਆ ਬਾਈ, ਹਰਿਆਣਾ ਵੀ ਹੈ, ਪੰਜਾਬ ਵੀ ਹੈ, ਹਰਿਆਣਾ ਪੰਜਾਬ ਦੋਨੋਂ को तंग करके ਬਾਈ ਨੂੰ ਮੈਨੂੰ ਵੀ ਗਾਲਾਂ ਦੇਗਾ ਬੋਲਣਾ ਹਿਮਾਚਲੀ, ਐਸੇ
ਬਾਈ ਅਸੀਂ ਅਸੀਂ
ਇਹਨੂੰ ਦਵਾਈ ਵੀ ਨਹੀਂ ਦਿੱਤੀ ਗਈ
ਕਰਕੇ ਬੋਲਤੇ हैं।
ਪੀਬੀ
ਭਰਾ ਨੂੰ ਆਪਣੇ ਨੂੰ।
ठीक है,
ਜ਼ੀਰੋ ਇੱਕ ਵਾਲੇ ਬੰਦੇ ਆ, ਆਪਾਂ ਟੈਕਸੀ
ਹਾਂ, ਪੀਬੀ ਜ਼ੀਰੋ ਇੱਕ
ਕਿੰਨੇ ਵਜੇ ਹੋਇਆ ਹਾਦਸਾ ਇਹ?
ਯੂਨੀਅਨ ਵਾਲੇ ਬੰਦੇ ਆ, ਆਪਾਂ ਇਹ
ਟੈਕਸੀ ਯੂਨੀਅਨ ਚੰਡੀਗੜ੍ਹ
हम अंबाले से हूँ सर।
ਨਾਇਨਸਾਫੀ ਨਹੀਂ ਹੋਣ ਦੇਵਾਂਗੇ।
ਇਹ ਕਿੰਨੇ ਵਜੇ ਲੜਾਈ ਹੋਈ?
ਭਾਈ ਦੇਖੋ, ਜੇ ਪੰਜਾਬੀ
ये
ਇਹ ਗਲਤ ਹੈ,
ਭਰਾ,
सर लड़ाई हुई दस बजे, साढ़े दस, साढ़े दस,
ਬਹੁਤ ਜ਼ਿਆਦਾ ਗਲਤ ਹੈ। ਐਕਸ਼ਨ ਲਿੱਤਾ ਜਾਵੇ।
ਸਾਢੇ
ਸਾਢੇ ਦਸ, ਸਾਢੇ ਦਸ।
साढ़े दस, साढ़े दस, साढ़े दस, साढ़े, हाँ जी सर, साढ़े दस हुई है।
ਸਾਢੇ ਦਸ ਵਜੇ ਅੱਜ ਹੀ ਹੋਈ ਨਾ?
ਜੇ ਪੰਜਾਬੀ ਭਰਾ ਨਾ ਨਾ ਆਂਦੇ, ਬੰਦੇ ਨੂੰ ਮਾਰ ਦਿੰਦੇ
हाँ जी,
ਬਾਈ
ਭਾਈ
ਉਹ
ਅੱਜ ਦੀ ਡੇਟ
ਇਹਨੂੰ।
ਮਾਰ ਜਾਂਦੇ ਤੇ
ਦੇ ਵਿੱਚ
हम हम के
ਉਹ
ਦੋ ਹਜ਼ਾਰ ਚੌਵੀ
साथ हैं, ये हमारे ब्रदर
ਐਫ I
ਸਾਢੇ
खड़े हैं भाई, सारे
ਆਰ ਲਿਖੀ ਗਈ,
ਦਸ ਵਜੇ ਰਾਤ
खड़े हैं।
ਐਫ I R ਲਿਖੀ ਗਈ ਆ, ਸਾਰੇ ਕੰਮ ਹੋਏ ਆ ਹਸਪੀਟਲ ਦੇ
ये
ਔਰ ਉਲਟਾ ਇਹ ਵਰਦੀ ਪਵਾ ਕੇ ਭਰਾ ਦੀ ਹਨਾ, ਜਿਹੜੇ ਕੱਪੜੇ
ਵਿੱਚ। ਪੁਲਿਸ ਵਾਲੇ ਸਾਨੂੰ ਉਲਟਾ ਕਹਿ ਰਹੇ ਆ ਵੀ ਤੁਸੀਂ ਆਪਣੀ ਆਪਣੀਆਂ ਗੱਡੀਆਂ ਦੇ ਵਿੱਚ
ਇਹ
ਫਟੇ ਹੋਏ ਤੇ ਉਸ ਤੋਂ ਬਾਅਦ ਇਹ
ਜਾਓ।
ਕੱਪੜੇ ਕੇ ਫਾੜ ਦਿੱਤੇ ਬਿਲਕੁਲ।
ਵਰਦੀ ਪਵਾ ਕੇ ਹਸਪੀਟਲ ਦੇ ਵਿੱਚ ਦਵਾਈ ਵੀ ਨਹੀਂ ਦਿੱਤੀ ਗਈ ਇਹ ਚੀਜ਼,
ਮੇਰੇ ਕੋਲ ਵੀਡੀਓ ਬਾਈ, ਮੈਂ ਸਾਰੀ ਗਰੁੱਪ ਚ ਵੀਡੀਓ ਪਾ ਦੇਣੀ ਹੈ, ਕੱਪੜੇ ਫਟੇ ਤੇ ਵੀ, ਲੜਾਈ ਦੀ ਵੀ, ਸਭ ਕੁਝ ਪਾ ਦੇਣੀ ਹੈ ਬਾਈ ਜੀ ਮੈਂ।
ਔਰ ਹਸਪੀਟਲ ਨੇ ਦਵਾਈ ਵੀ ਨਹੀਂ ਦਿੱਤੀ ਗਈ ਇਸ ਚੀਜ਼ ਦੀ, ਪਰ ਵਰਦੀ ਪਵਾ ਕੇ ਇਹਦੇ ਬਿਆਨ
ਭਾਜੀ, ਇਹ ਡਰਾਈਵਰ ਆਪਣਾ ਗਬਲਾ,
ਹਾਂ,
ਲਿੱਤੇ ਗਏ ਨੇ।
ਇਹਨੂੰ ਮਾਰਿਆ ਭਾਜੀ।
ਇੱਕ ਪੇਨ ਕਿਲਰ ਦੀ ਗੋਲੀ ਵੀ ਨਹੀਂ ਦਿੱਤੀ।
ਇਹ ਸਾਰੇ ਭਰਾ ਆਏ ਆਪਣੇ, ਇਹਨਾਂ ਨੇ ਬਚਾਇਆ ਤਾਂ ਉਹ ਬੰਦੇ ਭੱਜ ਗਏ।
ਹਾਂ,
ਠੀਕ ਹੈ ਜੀ।
ਅਸੀਂ ਕੋਲ ਤੇ ਉਸ ਚੀਜ਼ ਦੇ ਗਵਾਹ ਹਾਂ ਵੀਰੇ, ਹਨਾ।
ਇਹਨਾਂ ਨੇ ਬ- ਬਚਾਇਆ ਡਰਾਈਵਰ ਇਹ, ਠੀਕ ਹੈ ਜੀ। ਉਹ ਭੱਜ ਗਏ ਫਿਰ ਉਹ ਕਹਿੰਦੇ ਸਾਡਾ ਫੜ
ਹਾਂ,
ਭੱਜ ਗਏ ਯਾਰ ਬੰਦੇ,
ਲਓ।
ਜਾਨੂੰ ਲਲਕਾਰੇ ਮਾਰ ਕੇ ਨਿਕਲੇ ਨੇ ਹਨਾ, ਬਾਰ-ਬਾਰ
ਅੱਗਾ ਹੱਥ ਕੱਢ ਕੇ ਬਾਹਰ ਕਹਿ ਰਹੇ ਸੀ ਵੀ ਸਾਡਾ ਫੜ ਲਓ।
ਪਰ ਅਸੀਂ ਫਿਰ ਵੀ ਉਹ ਗੱਡੀ ਲੱਭਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਇਹੀ ਗੱਲ ਕਹਿ ਕੇ ਗਏ ਅਸੀਂ ਦੁਬਾਰਾ ਆਵਾਂਗੇ, ਬਾਰ-ਬਾਰ ਇਹੀ ਗੱਲ ਕਹਿ ਕੇ ਗਏ ਨੇ ਵੀ ਅਸੀਂ ਦੁਬਾਰਾ ਆਵਾਂਗੇ।
ਅਸੀਂ ਐਫ I R ਲਿਖਾ ਦਿੱਤੀ ਗਈ ਆ, ਉਹ ਗੱਡੀ ਦਾ ਨੰਬਰ
ਗੱਡੀ ਦਾ ਨੰਬਰ ਹੈਗਾ ਬਾਈ, ਗੱਡੀ
ਹਾਂ, ਗੱਡੀ ਦਾ ਨੰਬਰ
ਲੱਗ ਰਿਹਾ।
ਦਾ ਨੰਬਰ ਦੱਸ ਦਿਓ ਇੱਕ ਵਾਰ ਵੀਰ, ਗੱਡੀ ਦਾ ਨੰਬਰ ਦੱਸ ਦਿਓ ਤੁਸੀਂ ਇੱਕ ਵਾਰ, ਤੁਸੀਂ ਗੱਡੀ ਦਾ ਨੰਬਰ ਦੱਸ ਦਿਓ। ਐਚ ਆਰ, ਇੱਕ ਮਿੰਟ, ਇੱਕ minute, ਇੱਕ minute, sorry, H P number ਦੱਸ ਦਿਓ ਗੱਡੀ ਦਾ।
H P H P zero ਇੱਕ K ਛਿਆਹਠ ਅਠਾਨਵੇਂ, H P zero ਇੱਕ K ਛਿਆਸੀ ਅਠਾਨਵੇਂ।
ਚਾਰ ਬੰਦੇ ਸੀ, ਚਾਰੋਂ ਦੇ ਬੋਤਲਾਂ ਹੱਥ 'ਚ ਬੋਤਲਾਂ ਦੇ ਬੀਅਰ ਸੀ ਬਾਈ ਜੀ।
ਆਲਟੋ। ਬੀਅਰ ਦੀ ਬੋਤਲਾਂ ਉਹਨਾਂ ਦੇ ਹੱਥ 'ਚ, ਡਰਾਈਵਰ ਨੂੰ ਕੁੱਟਣ ਲਈ ਨਾਲੇ ਬੋਤਲਾਂ ਲੈ ਕੇ ਆਏ, ਨਾਲੇ ਉਹਦੇ ਮੁੱਕੇ ਮਾਰੇ ਪਹਿਲਾਂ।
ਹਾਂਜੀ
ਵੀਡੀਓ ਵਾਇਰਲ ਹੋਊਗਾ ਨਾਲੇ ਬਾਈ ਨੂੰ ਇਨਸਾਫ
ਠੀਕ ਹੈ ਭਾਜੀ, ਚੰਗਾ, ਸਤਿ ਸ੍ਰੀ ਅਕਾਲ ਜੀ।
ਠੀਕ ਆ ਮੇਰਾ ਭਰਾ,
ਮਿਲੂਗਾ।
ਇਕਤਾਲੀ ਸੈਕਟਰ ਚੰਡੀਗੜ੍ਹ।
ਹੱਥ ਜੋੜ ਕੇ ਬੇਨਤੀ ਆ ਬਾਈ ਸਾਰੇ ਡਰਾਈਵਰ ਭਰਾਵਾਂ ਨੂੰ ਵੀ ਵੱਧ ਤੋਂ ਵੱਧ ਵੀਰ ਦਾ
ਸਾਹ ਮਿਲਣਾ। ਹਾਂ ਬਾਈ, ਆ ਕੇ ਸਾਰੇ ਖੜੋ, ਇਸ ਮੇਰੇ ਭਰਾ ਦੀ ਮਦਦ
ਵੱਧ ਤੋਂ ਵੱਧ ਸ਼ੇਅਰ
ਵੀਰ ਨੂੰ
ਕਰੋ
ਕਰੋ ਤੇ ਵੱਧ ਤੋਂ
ਸਪੋਰਟ ਕਰੋ।
ਤੇ ਇਸ ਦੇ
ਵੱਧ ਉਹ ਕਰੋ।
ਬਾਈ, ਨਾਲ ਵੀ
ਨਾਲ ਸਪੋਰਟ
ਠੀਕ ਹੈ, ਤੇ ਹੁਣ ਪੰਜਾਬ 'ਚੋਂ ਬੰਦਾ ਕਿਆ ਸੋਚ ਕੇ ਨਹੀਂ
ਹਾਂ, ਆਪਾਂ ਵੀ ਨਾਲ ਖੜੇ ਆ।
ਅਸੀਂ ਸਾਰੇ ਪੰਜਾਬ ਨਾਲ ਖੜੇ ਆ, ਸਾਰੇ ਵੀਰ ਨਾਲ ਖੜੇ ਆ, ਕਿਸੇ ਨਾਲ ਇਹ
ਆਂਦਾ।
ਠੀਕ ਆ ਮੇਰਾ ਭਰਾ, ਕੋਈ ਟੈਨਸ਼ਨ ਨਹੀਂ ਲੈਣੀ
ਧੱਕਾ ਨਾ ਹੋ ਬਾਈ ਜੀ।
ਯਾਰ। ਬੰਦੇ ਧੱਕਾ ਕਰੀ ਜਾਂਦੇ ਆ ਜਦ ਪੰਜਾਬ ਵਾਲਿਆਂ ਨਾਲ ਯਾਰ।
ਤੂੰ, ਬਸ ਬੇਧੜਕ ਬੈਠ, ਭੈਣ ਦੀ ਲੰਨ, ਕੋਈ ਚੱਕਰ ਨਹੀਂ।
ਬੰਦਾ ਹਿਮਾਚਲ 'ਚ ਕਿਆ ਸੋਚ ਕੇ ਆਂਦਾ? ਬੰਦਾ ਕਮਾਈ ਕਰਨ ਨੂੰ ਆਂਦਾ ਤੇ ਉਰੇ ਕੁੱਟਾਂ ਖਾਣ ਲਈ ਆਂਦਾ ਯਾਰ, ਕੁੱਟਾਂ ਖਾਣ ਲਈ ਆਂਦਾ।
ਇਹ ਹਿਮਾਚਲ ਨਾ ਜਿਹੜਾ ਹਿਮਾਚਲ ਬਾਈ ਸਾਢੇ ਛੇ ਤੋਂ ਚੱਲਦਾ ਹੈ।
ਇਹਨਾਂ ਨੇ ਬਦਮਾਸ਼ੀ ਸ਼ੁਰੂ ਕਰੀ ਵੀ ਹੈ ਯਾਰ। ਅਸੀਂ
ਇਹ ਗੱਲ ਗੱਲ
ਬਦਮਾਸ਼ੀ ਕਰਨੀ
ਚੰਡੀਗੜ੍ਹ ਇਹਨਾਂ ਨੂੰ ਪਿਕ ਕਰਨ ਦਿੰਨੇ ਆ ਸਵਾਰੀ ਯਾਰ।
ਬਿਲਕੁਲ ਬਦਮਾਸ਼ੀ ਹੈ ਹਨਾ। ਇਸ ਚੀਜ਼ ਦਾ ਮੁੱਦਾ ਉੱਠਣਾ ਚਾਹੀਦਾ ਤੇ ਸੁਣੋ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ, ਖਾਸ ਕਰਕੇ ਪੀਬੀ ਜ਼ੀਰੋ ਇੱਕ ਡਰਾਈਵਰਾਂ ਦੀ ਹੋਣੀ ਚਾਹੀਦੀ ਹੈ।
ਜੇ ਬਾਈ ਗੱਡੀ ਨੰਬਰ ਨੋਟ ਹੈ ਨਾ, ਸਾਡੀ ਚੰਡੀਗੜ੍ਹ ਪੁਲਿਸ ਹੁੰਦੀ ਯਾਰ, ਪੰਜਾਬ ਪੁਲਿਸ ਹੁੰਦੀ,
ਹੁਣੇ ਮਿੰਟ ਚ ਮਿੰਟ ਚ
ਇਸ ਤਰ੍ਹਾਂ ਨਹੀਂ ਕੁੱਟਣ
ਪਤਾਲ ਚੋਂ ਵੀ ਕੱਢ ਲੈਂਦੀ ਗੱਡੀ।
ਮਿੰਟ ਚ ਬਾਈ, ਮਿੰਟ ਚ ਮਿੰਟ ਚ ਮਿੰਟ ਚ ਸਭ ਕੁਝ ਹੈਗਾ, ਫੋਨ ਕਰਦੇ ਸਵਿਚ ਹੋਊਗਾ, ਸਾਡੀ ਕੋਈ ਸੁਣਵਾਈ ਨਹੀਂ ਹੈਗੀ ਬਾਈ।
ਉਰੇ ਗੱਡੀ ਨੰਬਰ ਨੋਟ ਹੈ ਤੇ ਪੁਲਿਸ ਵਾਲੇ ਦੇਖਦੇ ਆ ਸਵੇਰੇ ਤੱਕ ਕਿਆ ਕਰਦੇ ਆ ਕਾਰਵਾਈ, ਠੀਕ ਹੈ।
ਨਹੀਂ ਤੇ ਆਪਾਂ ਬਾਈ ਨੰਬਰ ਲੱਭਾਂਗੇ, ਡਰਾਈਵਰ ਮਹਿਕਮਾ ਨੰਬਰ ਲੱਗੂਗਾ, ਉਹ ਲੱਭੂਗਾ।
ਨਹੀਂ ਤੇ ਆਪਾਂ ਹਿਮਾਚਲ ਨੂੰ ਚੰਡੀਗੜ੍ਹ ਤੋਂ ਨਹੀਂ ਚੱਕਣ ਦੇਵਾਂਗੇ। ਅਸੀਂ ਹਿਮਾਚਲ ਦਾ ਕੰਮ ਨਹੀਂ ਕਰਨਾ,
ਹਾਂ
ਅਸੀਂ ਛੱਡ ਦੇਣਾ ਕੰਮ, ਅਸੀਂ ਸਵੇਰੇ
ਅਸੀਂ ਛੱਡ ਦੇਣਾ ਬਾਈ।
ਪੀਬੀ ਜ਼ੀਰੋ ਇੱਕ
ਜਿਹੜਾ ਉਰੇ
ਸਵੇਰੇ ਛੱਡ ਦੇਣਾ ਬਾਈ।
ਗੱਡੀ ਉੱਪਰ ਹਿਮਾਚਲ 'ਚ ਨਹੀਂ ਚੜੂਗੀ।
ਆਊਗਾ ਬਈ, ਉਹ ਫੁੱਦੂ ਇੱਕ ਨੰਬਰ ਦਾ ਹੋਊਗਾ
ਅਸੀਂ ਸਵੇਰੇ ਕੰਮ ਛੱਡ ਦੇਣਾ,
ਹਾਂ, ਜਿਹੜਾ ਬੰਦਾ ਇੱਥੇ ਆਊ।
ਜਿਹੜਾ ਉਰੇ ਦਾ ਕੰਮ ਕਰੂਗਾ।
ਆਪਾਂ ਸਵੇਰੇ ਕੰਮ ਛੱਡ ਦੇਣਾ ਬਾਈ।
ਅਸੀਂ ਕੰਮ ਬਿਲਕੁਲ ਬੰਦ ਕਰਨ ਲੱਗੇ ਹਾਂ।
ਬਾਈ
ਸਾਡੀ
ਅਸੀਂ ਸਵਾਰੀ
ਅਸੀਂ
ਪੀਬੀ ਜ਼ੀਰੋ ਇੱਕ
ਠਾਣੀ ਨਹੀਂ ਹੈਗੀ ਬਾਈ ਮੇਰੇ।
ਬਾਈ ਐਚਪੀ ਨੰਬਰ ਥੱਲੇ ਉਤਰ ਜਾਵੇ ਤੇ ਕੰਮ।
ਐਚਪੀ ਨੰਬਰ।